ਅੱਜ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਕੰਗਣਾ ਰਣੌਤ ਨੂੰ ਬਠਿੰਡਾ ਦੀ ਅਦਾਲਤ ਦੇ ਵਿੱਚ ਵੱਡਾ ਝਟਕਾ ਲੱਗਾ। ਅਦਾਲਤ ਨੇ ਵੱਡਾ ਝਟਕਾ ਦਿੱਤਾ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਚੰਡੀਗੜ੍ਹ ਨੂੰ ਕੇਂਦਰ ਦੇ ਅਧੀਨ ਲਿਆਉਣ ਵਾਲੇ ਮੁੱਦੇ ਤੇ ਕੇਂਦਰ ਸਰਕਾਰ ਤੇ ਕੇਂਦਰੀ ਮੰਤਰੀ ਨੇ ਇੱਕ ਵੱਡਾ ਦਾਅਵਾ ਕੀਤਾ, ਇੱਕ ਵੱਡਾ ਬਿਆਨ ਦਿੱਤਾ ਹੈ। ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਹਾਂ। ਤੀਜੀ ਵੱਡੀ ਖਬਰ ਹੈ, ਕਿਸਾਨਾਂ ਦੇ ਛੱਬੀ ਤਰੀਕ ਦੇ ਚੰਡੀਗੜ੍ਹ ਪ੍ਰਦਰਸ਼ਨ ਬਾਰੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਇੱਕ ਵੱਡਾ ਫੈਸਲਾ ਦੇ ਦਿੱਤਾ ਹੈ। ਕੀ ਫੈਸਲਾ ਦਿੱਤਾ ਹੈ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਛੱਬੀ ਤਰੀਕ ਨੂੰ ਚੰਡੀਗੜ੍ਹ 'ਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਵੱਡਾ ਫੈਸਲਾ ਹੋ ਗਿਆ। ਚਾਰਾਂ ਖਬਰਾਂ ਦੀ ਪੂਰੀ ਜਾਣਕਾਰੀ ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ ਤੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਜਰੂਰ ਦਬਾ ਦਿਓ ਤਾਂ ਕਿ ਵੱਡੇ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਤੱਕ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, ਕੰਗਣਾ ਰਣੌਤ ਨੂੰ ਬਠਿੰਡਾ ਦੀ ਅਦਾਲਤ ਨੇ ਵੱਡਾ ਝਟਕਾ ਦਿੱਤਾ ਹੈ। ਕੰਗਣਾ ਰਣੌਤ ਦੇ ਉੱਪਰ ਮਾਨਹਾਨੀ ਦਾ ਕੇਸ ਬਠਿੰਡਾ ਦੀ ਅਦਾਲਤ ਦੇ ਵਿੱਚ ਚੱਲ ਰਿਹਾ। ਅੱਜ ਪੇਸ਼ੀ ਸੀ। ਪਿਛਲੀ ਪੇਸ਼ੀ ਤੇ ਜਦੋਂ ਕੰਗਣਾ ਰਣੌਤ ਆਈ ਸੀ ਤਾਂ ਉਸ ਵਕਤ ਕੰਗਣਾ ਦਾ ਬੁਰਾ ਹਾਲ ਸੀ, ਹਾਲ ਵੇਖਣ ਵਾਲਾ ਸੀ। ਇੱਕ ਤਰ੍ਹਾਂ ਨਾਲ ਕੰਨਾਂ ਨੂੰ ਹੱਥ ਲਾਉਣ ਵਾਲੀ ਗੱਲ ਕੰਗਣਾ ਲਈ ਬਣੀ ਪਈ ਸੀ। ਕੰਗਣਾ ਰਣੌਤ ਨੇ ਕਿਸਾਨ ਅੰਦੋਲਨ ਵੇਲੇ ਜੋ ਮੂੰਹ ਆਇਆ ਕਿਸਾਨ ਤੇ ਕਿਸਾਨ ਬੀਬੀਆਂ ਬਾਰੇ ਬੋਲਿਆ। ਵੈਸੇ ਕੰਗਣਾ ਰਣੌਤ ਬੜੀ ਮੂੰਹ ਫੱਟ ਹੈ, ਉਹ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਨੂੰ ਲਗਾਤਾਰ ਕਮੈਂਟ ਕਰਦੀ ਰਹੀ ਹੈ। ਇਸੇ ਕਰਕੇ ਹੀ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਪਰ ਇੱਕ ਪੰਜਾਬਣ ਕੁੜੀ ਨੇ ਕੰਗਣਾ ਰਣੌਤ ਦੇ ਮੂੰਹ ਦੇ ਉੱਪਰ ਪੰਜਾ ਛਾਪ ਦਿੱਤਾ ਸੀ ਤੇ ਉਹਨੇ ਕਿਹਾ ਸੀ ਕਿ ਮੈਂ ਇਹ ਤਾਂ ਜੜਿਆ ਕਿਉਂਕਿ ਮੇਰੀ ਮਾਂ ਦਾਦੀ ਵੀ ਉਦੋਂ ਕਿਸਾਨ ਅੰਦੋਲਨ 'ਚ ਬੈਠੀ ਸੀ ਜਦੋਂ ਇਹਨੇ ਉੱਥੇ ਆਹ ਗੱਲਾਂ ਬੋਲੀਆਂ। ਹੁਣ ਕੰਗਣਾ ਰਣੌਤ ਜਦੋਂ ਅੱਜ ਪੇਸ਼ੀ ਬਠਿੰਡਾ ਦੇ ਵਿੱਚ ਸੀ ਤਾਂ ਅਦਾਲਤ ਨੇ ਅੱਜ ਕੰਗਣਾ ਰਣੌਤ ਨੂੰ ਰਾਹਤ ਨਹੀਂ ਦਿੱਤੀ ਤੇ ਦੋਸ਼ ਤੈਅ ਕਰ ਦਿੱਤੇ ਨੇ। ਮਾਨਹਾਨੀ ਦੇ ਕੇਸ ਦੇ ਵਿੱਚ ਕੰਗਣਾ ਰਣੌਤ ਨੇ ਦੋਸ਼ਾਂ ਤੋਂ ਬਚਣ ਦੀ ਪੂਰੀ ਕੋਸ਼ਿਸ਼ ਕੀਤੀ। ਉਹ ਹਾਈ ਕੋਰਟ ਗਈ, ਉਹ ਸੁਪਰੀਮ ਕੋਰਟ ਗਈ, ਉਹਨੇ ਪੇਸ਼ੀਆਂ ਤੋਂ ਛੋਟ ਲੈਣ ਦੀ ਕੋਸ਼ਿਸ਼ ਵੀ ਕੀਤੀ, ਕੇਸ ਖਾਰਜ ਕਰਨ ਲਈ ਵੀ ਅਪੀਲਾਂ ਕੀਤੀਆਂ, ਪਰ ਨਾ ਹੀ ਕੇਸ ਖਾਰਜ ਹੋਏ, ਨਾ ਹੀ ਨਿੱਜੀ ਪੇਸ਼ੀ ਤੋਂ ਛੋਟ ਮਿਲੀ ਤੇ ਅੱਜ ਕੰਗਣਾ ਰਣੌਤ ਦੇ ਖਿਲਾਫ ਬਠਿੰਡਾ ਦੀ ਅਦਾਲਤ ਦੇ ਵਿੱਚ ਦੋਸ਼ ਤੈਅ ਕਰ ਦਿੱਤੇ ਗਏ ਨੇ ਤੇ ਹੁਣ ਮੁਕੱਦਮਾ ਅੱਗੇ ਚੱਲੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੰਗਣਾ ਨੂੰ ਸਜ਼ਾ ਵੀ ਹੋ ਸਕਦੀ ਹੈ, ਕਿਉਂਕਿ ਮਾਨਹਾਨੀ ਦੇ ਕੇਸ ਦੇ ਵਿੱਚ ਪਹਿਲਾਂ ਰਾਹੁਲ ਗਾਂਧੀ ਨੂੰ ਵੀ ਸਜ਼ਾ ਹੋ ਚੁੱਕੀ ਹੋਈ ਆ, ਜਿਹਦੀ ਅੱਗੇ ਕਾਰਵਾਈ ਚੱਲ ਰਹੀ ਹੈ। ਪਰ ਕੰਗਣਾ ਰਣੌਤ ਨੇ ਜਿਸ ਪੱਧਰ ਦੀਆਂ ਗੱਲਾਂ ਬੋਲੀਆਂ ਨੇ, ਪਿਛਲੀ ਵਾਰ ਪੇਸ਼ੀ ਤੇ ਕੰਗਣਾ ਨੇ ਮਾਫੀ ਮੰਗੀ ਸੀ। ਉਸਨੇ ਕਿਹਾ ਸੀ, ਮੈਂ ਬੇਬੇ ਮਹਿੰਦਰ ਕੌਰ ਸਮੇਤ ਸਾਰੀਆਂ ਮਾਤਾਵਾਂ ਤੋਂ ਖੇਦ ਪ੍ਰਗਟ ਕਰਦੀ ਹਾਂ, ਮਾਫੀ ਮੰਗਦੀ ਹਾਂ, ਮੈਂ ਤਾਂ ਬਹੁਤ ਕਦਰ ਕਰਦੀ ਹਾਂ ਸਾਰੀਆਂ ਮਾਵਾਂ ਭੈਣਾਂ ਦੀ, ਪਰ ਬੇਬੇ ਮਹਿੰਦਰ ਕੌਰ ਅਜੇ ਮਾਫੀ ਦੇਣ ਦੇ ਰੌਂ 'ਚ ਨਹੀਂ। ਬੇਬੇ ਮਹਿੰਦਰ ਕੌਰ ਵੀ ਗੈਰਤੀ ਅਣਖੀ ਪੰਜਾਬਣ ਹੈ ਤੇ ਇਹ ਸੀਨ ਹੁਣ ਕੰਗਣਾ ਨੂੰ ਵੇਖਣਾ ਪਏਗਾ। ਅਗਲੀ ਵੱਡੀ ਖਬਰ ਹੈ ਜੀ, ਕੇਂਦਰੀ ਮੰਤਰੀ ਤੇ ਕੇਂਦਰ ਸਰਕਾਰ ਨੇ ਚੰਡੀਗੜ੍ਹ ਦੇ ਮੁੱਦੇ ਤੇ ਆਪਣਾ ਬਿਆਨ ਦਿੱਤਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਦਿਨੀ ਇਹ ਮੁੱਦਾ ਬੜੇ ਜ਼ੋਰ ਨਾਲ ਉੱਠਿਆ ਕਿ ਕੇਂਦਰ ਸਰਕਾਰ ਹੁਣ ਚੰਡੀਗੜ੍ਹ ਨੂੰ ਆਪਣੇ ਅਧੀਨ ਲਿਆਉਣਾ ਚਾਹੁੰਦੀ ਹੈ ਤੇ ਸੰਵਿਧਾਨ 'ਚ ਇੱਕ ਸੌ ਇਕੱਤਵੀਂ ਸੋਧ ਕਰਕੇ ਪਾਰਲੀਮੈਂਟ ਦੇ ਵਿੱਚ ਸੈਸ਼ਨ ਦੇ ਵਿੱਚ ਇੱਕ ਨਵਾਂ ਬਿੱਲ ਲਿਆਂਦਾ ਜਾ ਰਿਹਾ, ਜਿਹਦੇ ਤਹਿਤ ਚੰਡੀਗੜ੍ਹ ਨੂੰ ਇੱਕ ਵੱਖਰਾ ਸੂਬਾ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਉੱਪਰ ਜਿੰਨਾ ਕੁ ਚੰਡੀਗੜ੍ਹ ਦਾ ਅਧਿਕਾਰ ਰਹਿ ਗਿਆ ਉਹ ਵੀ ਖੁੱਸ ਜਾਏਗਾ। ਇਹਦੇ ਉੱਪਰ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਇਹ ਟੋਟਲ ਅਫਵਾਹ, ਟੋਟਲ ਝੂਠ, ਇਦਾਂ ਦੀ ਕੋਈ ਗੱਲ ਨਹੀਂ, ਇਸ ਤਰ੍ਹਾਂ ਦਾ ਤਾਂ ਜ਼ੀਰੋ ਪਰਸੈਂਟ ਵੀ ਕੋਈ ਮਤਾ ਨਾ ਸੋਚਿਆ ਨਾ ਆਉਣਾ। ਪਰ ਕੇਂਦਰ ਸਰਕਾਰ ਦੇ ਹੋਰ ਬੁਲਾਰਿਆਂ ਨੇ ਵੀ ਇਹਦੇ ਉੱਪਰ ਜਾਣਕਾਰੀ ਮੀਡੀਆ ਦੇ ਵਿੱਚ ਭੇਜੀ। ਮੀਡੀਆ 'ਚ ਇਹ ਆਇਆ, ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਇਹਦੇ ਉੱਪਰ ਆਪਣੇ ਪੱਧਰ ਤੇ ਵਿਚਾਰਿਆ, ਸੋਚਿਆ, ਪਰ ਪਾਰਲੀਮੈਂਟ ਦੇ ਵਿੱਚ ਇਸ ਵਾਰ ਕੋਈ ਬਿੱਲ ਅਸੀਂ ਨਹੀਂ ਲੈ ਕੇ ਆਵਾਂਗੇ, ਨਹੀਂ ਲੈ ਕੇ ਆ ਰਹੇ। ਹੁਣ ਤੁਸੀਂ ਦੇਖੋ, ਇੱਕ ਕੇਂਦਰੀ ਮੰਤਰੀ ਰਵਨੀਤ ਬਿੱਟੂ ਤਾਂ ਕਹਿ ਰਿਹਾ ਵੀ ਇਹਦੇ ਤੇ ਮੁੱਦਾ ਹੀ ਨਹੀਂ ਉੱਠਿਆ, ਕੋਈ ਗੱਲ ਹੀ ਨਹੀਂ ਹੋ ਰਹੀ, ਤੇ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਮੀਡੀਆ 'ਚ ਜਿਹੜੀ ਜਾਣਕਾਰੀ ਆ ਰਹੀ ਹੈ ਉਹ ਇਹ ਆ ਕਿ ਮੁੱਦਾ ਤੇ ਉੱਠਿਆ, ਗੱਲ ਤੇ ਉੱਠੀ ਹੈ, ਪਰ ਇਸ ਸੈਸ਼ਨ ਦੇ ਵਿੱਚ ਨਹੀਂ ਲਿਆਂਦਾ ਜਾਵੇਗਾ ਕੋਈ ਮਤਾ। ਹੁਣ ਕਿੰਨਾ ਵੱਡਾ ਫਰਕ ਹੈ। ਪੰਜਾਬ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ। ਪੰਜਾਬ ਦੇ ਲਗਭਗ ਚਾਲੀ ਦੇ ਕਰੀਬ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ ਔਰ ਉਸ ਤੋਂ ਬਾਅਦ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਅਧਿਕਾਰ ਵੀ ਨਹੀਂ ਰਹਿਣ ਦਿੱਤਾ ਗਿਆ। ਚੰਡੀਗੜ੍ਹ ਨੂੰ ਹਰਿਆਣਾ ਤੇ ਪੰਜਾਬ ਦੋਵਾਂ ਦੀ ਰਾਜਧਾਨੀ ਬਣਾਇਆ ਗਿਆ। ਅੱਜ ਜਿਹੜੇ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਹੈ, ਉਹਨਾਂ ਨੇ ਵੀ ਇਹ ਬਿਆਨ ਦੇ ਦੇ ਦਿੱਤਾ ਵੀ ਚੰਡੀਗੜ੍ਹ ਦੇ ਉੱਪਰ ਕੋਈ ਸੱਤ ਅੱਠ ਪਰਸੈਂਟ ਤਾਂ ਸਾਡਾ ਵੀ ਅਧਿਕਾਰ ਹੈ, ਉਹ ਸਾਨੂੰ ਵੀ ਮਿਲਣਾ ਚਾਹੀਦਾ। ਮਤਲਬ ਉਹ ਗੱਲ ਬਣ ਗਈ, ਆਖੇ ਮੈਂ ਕੱਲੀ ਤੇ ਮਲਾਜੇਦਾਰ ਵਾਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਚੰਡੀਗੜ੍ਹ ਇੱਕ ਹੈ ਤੇ ਇੱਥੇ ਖਾਮ ਖਾਹ ਦੇ ਕਈ ਆਸ਼ਿਕ ਬਣੇ ਪਏ ਨੇ, ਤਾਂ ਫਿਰ ਹੁਣ ਚੰਡੀਗੜ੍ਹ ਹੈ ਕਿਹਦਾ? ਚੰਡੀਗੜ੍ਹ ਉਸੇ ਦਾ ਜਿਹਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ। ਪੰਜਾਬ ਦੇ ਪਿੰਡ ਖਾਲੀ ਕਰਾ ਕੇ ਚੰਡੀਗੜ੍ਹ ਬਣਾਇਆ ਗਿਆ, ਤੇ ਇਹ ਫਿਰ ਪੰਜਾਬ ਦੀ ਰਾਜਧਾਨੀ ਹੀ ਹੈ ਤੇ ਪੰਜਾਬ ਦੀ ਹੀ ਰਹਿਣੀ ਚਾਹੀਦੀ ਹੈ। ਪਹਿਲਾਂ ਪੰਜਾਬ ਦੀਆਂ ਸਿਆਸਤਾਂ ਨੇ ਉੱਨੀ ਸੌ ਬਾਹਠ ਪੈਂਹਠ ਦੇ ਵਿੱਚ ਇਸ ਮੁੱਦੇ ਤੇ ਵੱਡੀ ਅਣਗਹਿਲੀ ਤੇ ਗਲਤੀ ਕੀਤੀ ਹੈ। ਇਸੇ ਕਾਰਨ ਕਰਕੇ ਚੰਡੀਗੜ੍ਹ ਇਕੱਲੇ ਪੰਜਾਬ ਦਾ ਨਹੀਂ ਰਿਹਾ ਤੇ ਇਹਦੇ ਉੱਪਰ ਹੋਰ ਕਈ ਕੁਝ ਕਰ ਦਿੱਤਾ ਗਿਆ। ਜਿਵੇਂ ਬੀਬੀਐਮਬੀ ਦੇ ਵਿੱਚ ਪੰਜਾਬ ਦੀ ਜਿਹੜੀ ਸ਼ਕਤੀ ਆ ਉਹ ਲਗਾਤਾਰ ਘਟਾਈ ਗਈ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਵੀ ਕੇਂਦਰ ਸਰਕਾਰ ਕਰ ਰਹੀ ਹੈ। ਇਹਦੇ ਨਾਲ ਹੀ ਜੁੜਿਆ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ, ਪ੍ਰਦਰਸ਼ਨ ਉੱਥੇ ਚੱਲ ਰਿਹਾ ਕਿਉਂਕਿ ਉਹ ਯੂਨੀਵਰਸਿਟੀ ਨੂੰ ਵੀ ਕੇਂਦਰ ਸਰਕਾਰ ਆਪਣੇ ਹੱਥਾਂ 'ਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੰਘਰਸ਼ ਉੱਥੇ ਉੱਠਿਆ ਹੋਇਆ ਤੇ ਹੁਣ ਛੱਬੀ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬੰਦ ਕਰਕੇ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਗਈ ਹੈ। ਪਿਛਲੇ ਦਿਨੀ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਮੁੱਦੇ ਤੇ ਪ੍ਰਦਰਸ਼ਨ ਹੋਇਆ ਸੀ, ਉਸ ਵਕਤ ਪੁਲਿਸ ਨੇ ਬਹੁਤ ਕੋਸ਼ਿਸ਼ ਕੀਤੀ ਲੋਕਾਂ ਨੂੰ ਰੋਕਣ ਦੇ ਲਈ, ਪਰ ਲੋਕ ਉੱਥੋਂ ਤੱਕ ਪਹੁੰਚੇ। ਉਸ ਤੋਂ ਬਾਅਦ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਫਿਰ ਹਮੇਸ਼ਾ ਪੁੱਠੀ ਕੁਹਾੜੀ ਵਰਗਾ ਬਿਆਨ ਦਿੱਤਾ ਸੀ। ਉਸ ਦਿਨ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੇ ਯੂਨੀਵਰਸਿਟੀ ਬਚਾਉਣ ਦੇ ਨਾਅਰੇ ਲਾਉਂਦੇ ਇੱਥੇ ਆਏ ਨੇ, ਇਹਨਾਂ ਦਾ ਪੜ੍ਹਾਈ ਪੜੂਈ ਨਾਲ ਤਾਂ ਕੋਈ ਸੰਬੰਧ ਹੀ ਨਹੀਂ। ਪਰ ਬਿੱਟੂ ਇਹ ਭੁੱਲ ਗਏ ਕਿ ਪੰਜਾਬ ਦੇ ਧੀਆਂ ਪੁੱਤ ਉੱਥੇ ਪੜ੍ਹਦੇ ਨੇ ਤੇ ਉਹਨਾਂ ਸਾਰਿਆਂ ਦੇ ਮਾਪੇ ਤੇ ਪੰਜਾਬ ਦੇ ਚੇਤਨ ਲੋਕ ਉਹ ਸਾਰੇ ਉਸ ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦੇ ਨੇ। ਬਿੱਟੂ ਇਹ ਭੁੱਲ ਗਏ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਕਸ਼ਮੀਰੀ ਪੰਡਤਾਂ ਦੇ ਲਈ, ਤਾਂ ਉਹਨਾਂ ਕਸ਼ਮੀਰੀ ਪੰਡਤਾਂ ਦੇ ਵਿੱਚ ਗੁਰੂ ਸਾਹਿਬ ਨਹੀਂ ਸਨ ਆਉਂਦੇ। ਬਿੱਟੂ ਇਹ ਭੁੱਲ ਗਏ ਕਿ ਹੱਕ ਸੱਚ ਲਈ ਲੜਨ ਵਾਲੇ ਜਿਹੜੇ ਲੋਕ ਨੇ, ਜਦੋਂ ਬਾਬਰ ਜ਼ੁਲਮ ਕਰ ਰਿਹਾ ਸੀ ਤਾਂ ਬਾਬੇ ਨਾਨਕ ਨੇ ਆਵਾਜ਼ ਆਪਣੇ ਕਰਕੇ ਨਹੀਂ ਦੂਜਿਆਂ ਕਰਕੇ ਉਠਾਈ ਸੀ। ਬਿੱਟੂ ਇਹ ਭੁੱਲ ਗਏ ਕਿ ਜਦੋਂ ਕ੍ਰਾਂਤੀਕਾਰੀ ਚੇਤਨ ਤੇ ਇਨਕਲਾਬੀ ਲੋਕ ਹੱਕਾਂ ਦੀ ਲੜਾਈ ਲੜਦੇ ਨੇ ਤਾਂ ਜ਼ਰੂਰੀ ਨਹੀਂ ਕਿ ਉਹ ਆਪਣੇ ਸਵਾਰਥ ਲਈ ਲੜਨ, ਉਹ ਦੂਜਿਆਂ ਲਈ ਵੀ ਲੜਦੇ ਨੇ। ਜਦੋਂ ਸ਼ਹੀਦ ਭਗਤ ਸਿੰਘ ਹੋਰੀ ਫਾਂਸੀਆਂ ਦੇ ਤਖਤਿਆਂ ਤੇ ਝੂਲੇ ਨੇ, ਉਸ ਵਕਤ ਗੁਲਾਮ ਤਾਂ ਸਾਰਾ ਭਾਰਤ ਸੀ, ਪਰ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ। ਤੁਹਾਡੇ ਸਾਡੇ ਪਰਿਵਾਰਾਂ ਚੋਂ ਤਾਂ ਕੋਈ ਕੁਰਬਾਨੀ ਲਈ ਅੱਗੇ ਨਹੀਂ ਆਇਆ, ਗੁਲਾਮ ਤਾਂ ਉਹ ਵੀ ਸੀ। ਗੁਲਾਮੀ ਇਕੱਲੀ ਉਹਨਾਂ ਨੂੰ ਨਹੀਂ ਸੀ, ਗੁਲਾਮ ਇਕੱਲਾ ਕਰਤਾਰ ਸਿੰਘ ਸਰਾਭਾ ਦਾ ਪਰਿਵਾਰ ਨਹੀਂ ਸੀ। ਕਰਤਾਰ ਸਿੰਘ ਸਰਾਭਾ ਨੂੰ ਤਾਂ ਤਿੰਨ ਸੌ ਕਿੱਲੇ ਦੇ ਮਾਲਕ ਦਾਦੇ ਬਚਨ ਸਿੰਘ ਨੇ ਉਸ ਵਕਤ ਅਮਰੀਕਾ ਦੀ ਯੂਨੀਵਰਸਿਟੀ ਬਰਕਲੇ ਯੂਨੀਵਰਸਿਟੀ ਪੜ੍ਹਨ ਲਈ ਭੇਜਿਆ, ਜਦੋਂ ਉੱਥੇ ਜਾ ਕੇ ਉਹ ਗਦਰ ਪਾਰਟੀ 'ਚ ਸ਼ਾਮਲ ਹੋ ਗਿਆ। ਇੰਨੇ ਵੀਰ ਪਰਿਵਾਰ ਦੇ ਮੁੰਡੇ ਨੂੰ ਤਾਂ ਆਜ਼ਾਦੀ ਦੀ ਲੜਾਈ ਲੜਨ ਦੀ ਬਹੁਤੀ ਲੋੜ ਨਹੀਂ ਸੀ, ਉਹ ਤਾਂ ਅਮਰੀਕਾ 'ਚ ਸੈੱਟ ਹੋ ਸਕਦਾ ਸੀ, ਪਰ ਉਹਨੇ ਆਪਣੇ ਫਰਜ਼ ਪਛਾਣੇ ਤੋਂ ਲੜਿਆ। ਪਰ ਬਿੱਟੂ ਸਾਹਿਬ, ਤੁਹਾਡੇ ਸਮਝ ਇਹ ਗੱਲਾਂ ਨਹੀਂ ਆ ਸਕਦੀਆਂ। ਤੁਸੀਂ ਸਿਰਫ ਰਾਜ ਗੱਦੀਆਂ ਤੇ ਮੰਤਰੀ ਪੁਲੇ ਦੇ ਪਿੱਛੇ ਕਿੱਥੋਂ ਤੱਕ ਚਲੇ ਜਾਂਦੇ ਹੋ, ਇਹਦਾ ਪਤਾ ਇੱਥੋਂ ਲੱਗਦਾ। ਪੱਚੀ ਸਾਲ ਤੁਸੀਂ ਕਾਂਗਰਸ 'ਚ ਰਹੇ ਤੇ ਬੀਜੇਪੀ ਨੂੰ ਬੁਰਾ ਭਲਾ ਕਹਿੰਦੇ ਰਹੇ, ਤੇ ਫਿਰ ਤੁਸੀਂ ਪਿਛਲੇ ਸਾਲ ਬੀਜੇਪੀ 'ਚ ਟਪੂਸੀ ਮਾਰ ਗਏ ਤੇ ਹੁਣ ਕਾਂਗਰਸ ਨੂੰ ਬੁਰਾ ਕਹੀ ਜਾਂਦੇ ਹੋ। ਆਹ ਤੁਹਾਡੇ ਸਟੈਂਡ ਨੇ। ਅਗਲੀ ਖਬਰ ਤੇ ਜਾਂਦੇ ਆ। ਕਿਸਾਨਾਂ ਨੂੰ ਵੀ ਛੱਬੀ ਦੇ ਪ੍ਰਦਰਸ਼ਨ ਬਾਰੇ ਚੰਡੀਗੜ੍ਹ ਪ੍ਰਸ਼ਾਸਨ ਨੇ ਫੈਸਲਾ ਦੇ ਦਿੱਤਾ ਹੈ। ਕਿਸਾਨਾਂ ਨੇ ਛੱਬੀ ਨਵੰਬਰ ਨੂੰ ਚੰਡੀਗੜ੍ਹ 'ਚ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਪਰ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਮੰਨ ਨਹੀਂ ਸੀ ਰਿਹਾ। ਕਿਸਾਨ ਚੌਂਤੀ ਸੈਕਟਰ ਦੇ ਵਿੱਚ ਜਗ੍ਹਾ ਮੰਗ ਰਹੇ ਸੀ, ਪ੍ਰਸ਼ਾਸਨ ਮੰਨਦਾ ਨਹੀਂ ਸੀ, ਅੜਿਆ ਹੋਇਆ ਸੀ। ਪਰ ਜਦੋਂ ਫਿਰ ਐਤਕੀ ਕਿਸਾਨਾਂ ਨੇ ਕਹਿਤਾ ਵੀ ਆਰ ਪਾਰ ਦੀ ਕਰਾਂਗੇ, ਰੁਕਾਂਗੇ ਨਹੀਂ, ਆਵਾਂਗੇ, ਜਿੱਥੋਂ ਤੱਕ ਪਹੁੰਚ ਪਿਆ ਲੜਾਂਗੇ, ਤਾਂ ਫਿਰ ਭਗਵੰਤ ਮਾਨ ਸਰਕਾਰ ਨੂੰ ਵੀ ਪਤਾ ਲੱਗ ਚੁੱਕਾ ਵੀ ਭਾਈ ਵੋਟਾਂ 'ਚ ਸਾਲ ਰਹਿ ਗਿਆ ਇੱਕ, ਤੇ ਇੱਕ ਸਾਲ ਦੇ ਵਿੱਚ ਅਗਲੇ ਮਾਂਜ ਕੇ ਕਾਂ ਵਾਂਗੂ ਪੁੱਠਾ ਟੰਗ ਦਿੰਦੇ ਨੇ। ਸੁਖਬੀਰ ਬਾਦਲ ਹੋਰਾਂ ਨੂੰ ਪੁੱਛ ਕੇ ਵੇਖੋ, ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ ਤੇ ਹੁਣ ਹਾਸ਼ੀਏ ਤੇ ਧੱਕੇ ਲੋਕਾਂ ਨੇ। ਰਾਜੇ ਵੜਿੰਗ ਹੋਰਾਂ ਨੂੰ ਪੁੱਛ ਕੇ ਵੇਖੋ, ਦਿਲਾਂ ਦੀਆਂ ਦਿਲਾਂ 'ਚ ਹੀ ਰਹਿ ਗਈਆਂ। ਤੇ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਵੀ ਪਤਾ ਲੱਗ ਗਿਆ ਵੀ ਜੇ ਹੁਣ ਅਗਲੇ ਸਾਲ ਵੀ ਮਜ਼ਦੂਰਾਂ ਕਿਸਾਨਾਂ ਨਾਲ ਇਸੇ ਤਰ੍ਹਾਂ ਪੇਚੇ ਪਾਏ ਜਿਵੇਂ ਪਿਛਲੇ ਟਾਈਮ 'ਚ ਪਾਏ ਨੇ, ਤਾਂ ਫਿਰ ਇਹ ਮਾਂਜ ਕੇ ਉਹ ਕੰਧ ਤੇ ਬਹਾ ਦੇਣਗੇ ਵੀ ਵੇਖੀ ਜਾਓ ਤਮਾਸ਼ਾ। ਹੁਣ ਚੰਡੀਗੜ੍ਹ ਪ੍ਰਸ਼ਾਸਨ ਨੇ ਇਜਾਜ਼ਤ ਦੇ ਦਿੱਤੀ ਹੈ, ਛੱਬੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਪ੍ਰਦਰਸ਼ਨ ਕਰਨਗੇ। ਉਧਰ ਛੱਬੀ ਤਰੀਕ ਨੂੰ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ 'ਚ ਪ੍ਰਦਰਸ਼ਨ ਹੋਏਗਾ। ਦੋ ਵੱਡੇ ਸੰਘਰਸ਼ ਇੱਕੋ ਦਿਨ ਔਰ ਇੱਕੋ ਤਰ੍ਹਾਂ ਦੇ ਲੋਕਾਂ ਦੇ। ਜਿਹੜੀਆਂ ਕਿਸਾਨ ਜਥੇਬੰਦੀਆਂ ਛੱਬੀ ਤਰੀਕ ਨੂੰ ਪ੍ਰਦਰਸ਼ਨ ਕਰਨ ਜਾ ਰਹੀਆਂ, ਇਹ ਪਿਛਲੇ ਯੂਨੀਵਰਸਿਟੀ ਪ੍ਰਦਰਸ਼ਨ 'ਚ ਵੀ ਉੱਥੇ ਬੱਚਿਆਂ ਦੀ ਹਮਾਇਤ 'ਚ ਗਈਆਂ ਸੀ। ਹੁਣ ਇੱਕੋ ਦਿਨ ਉੱਥੇ ਪ੍ਰਦਰਸ਼ਨ ਨੇ। ਹੁਣ ਉਸ ਦਿਨ ਇਹ ਸੀਨ ਵੇਖਣ ਵਾਲਾ ਹੋਏਗਾ, ਕਿਸਾਨ ਕੀ ਕਰਦੇ ਨੇ ਤੇ ਯੂਨੀਵਰਸਿਟੀ 'ਚ ਕੀ ਵਾਪਰਦਾ। ਇਹ ਦੋਵੇਂ ਸੀਨ ਜਿਹੜੇ ਆ ਇਹ ਲਾਜ਼ਮੀ ਤੌਰ ਤੇ ਵੇਖਣ ਵਾਲੇ ਹੋਣਗੇ, ਵਿਚਾਰਨ ਵਾਲੇ ਹੋਣਗੇ। ਤੇ ਅੱਜ ਦੀਆਂ ਇਹਨਾਂ ਖਬਰਾਂ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਇੱਕ ਹੋਰ ਵੱਡੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ ਵਿਸ਼ੇਸ਼ ਇਜਲਾਸ ਵਿਧਾਨ ਸਭਾ ਦਾ ਚਲਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਚੱਲਿਆ, ਵਿਧਾਨ ਸਭਾ ਤੋਂ ਬਾਹਰ ਚੱਲਿਆ ਔਰ ਉੱਥੇ ਵੱਡੇ ਮਤੇ ਲਿਆਂਦੇ ਗਏ ਤੇ ਵੱਡੇ ਐਲਾਨ ਮੁੱਖ ਮੰਤਰੀ ਨੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੇ ਤਲਵੰਡੀ ਸਾਬੋ ਨੂੰ, ਇਹਨਾਂ ਦੋਨਾਂ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ ਹਾਂ। ਮੀਟ ਸ਼ਰਾਬ ਦੀਆਂ ਦੁਕਾਨਾਂ ਹੁਣ ਉੱਥੇ ਆਸ-ਪਾਸ ਨਹੀਂ ਹੋ ਸਕਣਗੀਆਂ, ਕਿਉਂਕਿ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੋਂ ਬਾਅਦ ਇਹ ਚੀਜ਼ਾਂ ਉੱਥੇ ਨਹੀਂ ਚੱਲ ਸਕਦੀਆਂ। ਉਧਰ ਦੂਜੇ ਪਾਸੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇੱਕ ਵੱਡਾ ਬਿਆਨ ਕੱਢ ਮਾਰਿਆ। ਉਹ ਕਹਿੰਦੇ ਭਗਵੰਤ ਮਾਨ ਤੋਂ ਸੱਚਾ ਸਿੱਖ ਕੋਈ ਹੋ ਹੀ ਨਹੀਂ ਸਕਦਾ। ਵਾਹ, ਤਾੜੀਆਂ ਬਈ ਤਾੜੀਆਂ। ਭਗਵੰਤ ਮਾਨ ਸਾਹਿਬ ਇੰਨੇ ਸੱਚੇ ਸਿੱਖ ਨੇ, ਸ਼ਰਾਬ ਨੂੰ ਤਾਂ ਉਹ ਹੱਥ ਹੀ ਨਹੀਂ ਲਾਉਂਦੇ, ਮੀਟ ਸ਼ਰਾਬ ਦੇ ਤਾਂ ਉਹ ਨੇੜੇ ਨਹੀਂ ਜਾਂਦੇ। ਜੇਕਰ ਮੀਟ ਸ਼ਰਾਬ ਦੀ ਬਾਰੇ ਸਿੱਖ ਧਰਮ ਕੀ ਕਹਿੰਦਾ, ਹਰਜੋਤ ਬੈਂਸ ਇਹਦੇ ਉੱਪਰ ਦੱਸਣ, ਤਾਂ ਫਿਰ ਅਸੀਂ ਪੁੱਛਾਂਗੇ ਕਿ ਸੱਚਾ ਸਿੱਖ ਕਿੰਨਾ ਕੌਣ ਹੈ। ਸੋ ਅੱਜ ਦੀ ਸਥਿਤੀ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਤਾਂ ਵਿਰੋਧੀਆਂ ਨੇ ਕਈ ਤਰ੍ਹਾਂ ਦੇ ਸਵਾਲ ਉਠਾਏ ਨੇ। ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ ਗਿਆਨੀ ਕੁਲਦੀਪ ਗੜਗੱਜ, ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦਾੜ੍ਹਾ ਕੱਟਿਆ, ਵਾਲ ਕੱਟੇ, ਅੰਮ੍ਰਿਤਧਾਰੀ ਨਹੀਂਗਾ, ਨਾਂ ਨਾਲ ਸਿੰਘ ਨਹੀਂ ਲਾਉਂਦਾ, ਤੇ ਇਹ ਸਾਨੂੰ ਕਿਵੇਂ ਮੱਤਾਂ ਦੇ ਸਕਦਾ ਹੈ? ਉਹਦੇ ਉੱਪਰ ਤਨਾ ਤਣੀ ਵਧੀ ਸੀ। ਔਰ ਅੱਜ ਜਦੋਂ ਹਰਜੋਤ ਬੈਂਸ ਨੇ ਇਹ ਬਿਆਨ ਕੱਢ ਮਾਰਿਆ ਕਿ ਇਹਨਾਂ ਤੋਂ ਸੱਚਾ ਸਿੱਖ ਕੋਈ ਹੋ ਹੀ ਨਹੀਂ ਸਕਦਾ, ਤਾਂ ਸਵਾਲ ਫਿਰ ਉੱਠ ਰਹੇ ਨੇ ਸੋਸ਼ਲ ਮੀਡੀਆ ਤੇ। ਲੋਕ ਕਹਿ ਰਹੇ ਨੇ ਕਿ ਜਿਹੜੇ ਬੰਦੇ ਸ਼ਰਾਬ ਪੀ ਲੈਂਦੇ ਨੇ, ਮੀਟ ਖਾਂਦੇ ਨੇ, ਜਿਹੜੇ ਬੰਦੇ ਦਾੜ੍ਹੀ ਕੇਸ ਨਹੀਂ ਰੱਖੇ, ਸਿੱਖੀ ਸਿਧਾਂਤਾਂ ਦੇ ਉੱਪਰ ਵੀ ਕੁਤਾਹੀ ਕਰਦੇ ਨੇ, ਉਹ ਕਿੰਨੇ ਕੁ ਵੱਡੇ ਸੱਚੇ ਸਿੱਖ ਨੇ? ਲੋਕ ਸੋਸ਼ਲ ਮੀਡੀਆ ਦੇ ਉੱਪਰ ਇਹ ਸਵਾਲ ਦੋ ਘੰਟਿਆਂ ਤੋਂ ਪੁੱਛਣਾ ਸ਼ੁਰੂ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਇਹ ਅੱਜ ਦਾ ਸਮਾਗਮ ਕਰ ਰਹੀ ਹੈ, ਇਸ ਸਮਾਗਮ ਦੇ ਵਿੱਚ ਦੂਜੀਆਂ ਵਿਰੋਧੀ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ। ਸੁਖਬੀਰ ਬਾਦਲ ਨੂੰ ਸੱਦਾ ਦਿੱਤਾ ਸੀ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਦਿੱਤਾ ਸੀ ਔਰ ਸੁਨੀਲ ਜਾਖੜ ਬੀਜੇਪੀ ਪ੍ਰਧਾਨ ਨੂੰ ਵੀ ਦਿੱਤਾ ਸੀ। ਪਰ ਅੱਜ ਦਾ ਸੀਨ ਉੱਥੇ ਕੋਈ ਬਹੁਤਾ ਜਿਹੜਾ ਸਿਆਸੀ ਪੱਖ ਤੋਂ ਕੋਈ ਬਹੁਤ ਜ਼ਿਆਦਾ ਕੀਮਤੀ ਸੀਨ ਨਹੀਂ ਬਣ ਸਕਿਆ। ਇਹ ਸਭ ਕੁਝ ਦੇ ਉੱਪਰ ਤੁਸੀਂ ਆਪਣਾ ਕੀਮਤੀ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।